ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਪਰਮੇਸ਼ਵਰ ਨੇ ਫਿਰ ਇੱਕ ਵਾਰ ਸਮਾਂ ਦਿੱਤਾ ਤਾਂ ਜੋ ਅਸੀਂ ਸਭ ਜਨ ਮਿਲ ਕੇ ਆਪਣੀ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰ ਸਕੀਏ ਜੋ ਦੁਖੀ ਆ, ਜੋ ਬਿਮਾਰ ਆ, ਜੋ ਪਰੇਸ਼ਾਨ ਆ। ਤੋ ਆਈਏ ਅਸੀਂ ਪ੍ਰਾਰਥਨਾ ਕਰਾਂਗੇ। ਤੋ ਸਭ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦੀ ਹਾਂ, ਜਿਹੜੇ ਭੈਣ ਭਰਾ ਸਾਨੂੰ ਫੋਨ ਕਾਲ ਕਰਦੇ ਆ, ਸਾਨੂੰ ਆਪਣੇ ਵਿਸ਼ੇ ਦਿੰਦੇ ਆ, ਤੋ ਇਸ ਵੀਡੀਓ ਨੂੰ ਦੇਖ ਕੇ ਉਹ ਭੈਣ ਭਰਾ ਆਪਣਾ ਨੰਬਰ, ਆਪਣਾ ਨਾਮ, ਆਪਣਾ ਐਡਰੈਸ ਸਾਨੂੰ ਕਮੈਂਟਾਂ ਵਿੱਚ ਪਾ ਸਕਦਾ ਆ, ਤਾਂ ਜੋ ਅਸੀਂ ਆਉਣ ਵਾਲੀ ਵੀਡੀਓ ਵਿੱਚ ਉਹ ਭੈਣ ਭਰਾਵਾਂ ਦੇ ਨਾਮ ਬੋਲ ਕੇ ਸਾਰਿਆਂ ਲਈ ਪ੍ਰਾਰਥਨਾ ਕਰ ਸਕੀਏ। ਤੋ ਆਈਏ ਅਸੀਂ ਪ੍ਰਾਰਥਨਾ ਕਰਦੇ ਹਾਂ। ਸਾਨੂੰ ਵਿਸ਼ਾ ਮਿਲਿਆ ਸੀ ਫਿਰ ਨਸ਼ਿਆਂ ਦੇ ਉੱਤੇ ਕਿ ਨਸ਼ੇ ਉੱਤੇ ਤੁਸੀਂ ਪ੍ਰਾਰਥਨਾ ਕਰੋ ਸਾਡੇ ਲਈ। ਤੋ ਆਈਏ ਅਸੀਂ ਇੱਕ ਵਾਰ ਫਿਰ ਪ੍ਰਾਰਥਨਾ ਕਰਦੇ ਹਾਂ ਉਹ ਬੱਚਿਆਂ ਲਈ ਜੋ ਨਸ਼ਿਆਂ ਵਿੱਚ ਫਸੇ ਆ। ਕਈਆਂ ਨੂੰ ਲਤ ਲੱਗੀ ਆ ਸਿਗਰਟ ਪੀਣ ਦੀ, ਕਈਆਂ ਨੂੰ ਸ਼ਰਾਬ ਪੀਣ ਦੀ, ਕਈ ਤੰਬਾਕੂ ਲਾਉਂਦੇ ਆ ਜਾਂ ਕਈ ਹੋਰ ਵੀ ਬਹੁਤ ਵੱਡੇ ਵੱਡੇ ਨਸ਼ੇ ਕਰਦੇ ਆ। ਅਸੀਂ ਉਹ ਸਾਰੇ ਬੱਚਿਆਂ ਨੂੰ ਪਵਿੱਤਰ ਪਰਮੇਸ਼ਵਰ ਦੇ ਹੱਥਾਂ ਵਿੱਚ ਦਿੰਦੇ ਹਾਂ ਤਾਂ ਜੋ ਪਰਮੇਸ਼ਵਰ ਉਹਨਾਂ ਨੂੰ ਆਜ਼ਾਦ ਕਰੇ ਔਰ ਇੱਕ ਚੰਗਾ ਔਰ ਚੋਖਾ ਜੀਵਨ ਦੇ, ਆਜ਼ਾਦੀ ਵਾਲਾ ਜੀਵਨ ਦੇ, ਤਾਂ ਜੋ ਉਹਨਾਂ ਦੇ ਮਾਤਾ ਪਿਤਾ ਉਹ ਪਰੇਸ਼ਾਨੀ ਤੋਂ ਆਜ਼ਾਦ ਹੋ ਸਕਣ ਜੋ ਉਹਨਾਂ ਦੀ ਪਰੇਸ਼ਾਨੀ ਉਹਨਾਂ ਦੇ ਬੱਚਿਆਂ ਦੀ ਆ। ਤਾਂ ਪਰਮੇਸ਼ਵਰ ਉਹਨਾਂ ਨੂੰ ਆਜ਼ਾਦੀ ਬਖਸ਼ੇ। ਆਈਏ ਅਸੀਂ ਆਪਣੀਆਂ ਅੱਖਾਂ ਬੰਦ ਕਰਦੇ ਹਾਂ ਔਰ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਸਰਵ ਸ਼ਕਤੀਮਾਨ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਧੰਨਵਾਦ ਕਰਦੀ ਹਾਂ। ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਦਿੰਦੀ ਹਾਂ। ਪਵਿੱਤਰ ਪਰਮੇਸ਼ਵਰ ਜੀ, ਤੁਹਾਡਾ ਜਲਾਲ ਇੱਕ ਇੱਕ ਬੱਚੇ ਦੇ ਜੀਵਨ 'ਚ ਕਾਰੀਏ ਕਰੇ ਪਿਆਰੇ ਪਰਮੇਸ਼ਵਰ। ਤੁਹਾਡਾ ਜਲਾਲ ਇੱਕ ਇੱਕ ਨੌਜਵਾਨ ਬੱਚੇ ਦੇ ਜੀਵਨ 'ਚ ਕਾਰੀਏ ਕਰੇ ਪਿਆਰੇ ਪਰਮੇਸ਼ਵਰ ਜੀ। ਮੈਂ ਹਰ ਇੱਕ ਭੈਣ ਭਰਾ ਨੂੰ ਤੁਹਾਡੇ ਪਵਿੱਤਰ ਹੱਥਾਂ ਵਿੱਚ ਸੌਂਪ ਦਿੰਦੀ ਹਾਂ ਜੋ ਨਸ਼ੇ ਦੇ ਜਕੜੇ ਹੋਏ ਆ, ਜੋ ਨਸ਼ੇ ਦੇ ਗੁਲਾਮ ਆ। ਪਿਆਰੇ ਪਰਮੇਸ਼ਵਰ, ਇੱਕ ਇੱਕ ਨੂੰ ਆਜ਼ਾਦ ਕਰੋ ਪਿਆਰੇ ਪਰਮੇਸ਼ਵਰ ਜੀ। ਇੱਕ ਇੱਕ ਨੂੰ ਆਜ਼ਾਦ ਕਰੋ ਪਵਿੱਤਰ ਪਰਮੇਸ਼ਵਰ। ਇੱਕ ਇੱਕ ਨੂੰ ਆਜ਼ਾਦ ਕਰੋ ਸਾਮਰਥੀਏ ਪਿਤਾ। ਇੱਕ ਇੱਕ ਦੇ ਜੀਵਨ 'ਚ ਤੁਹਾਡੇ ਨਾਂ ਦੀ ਆਜ਼ਾਦੀ ਆ ਜਾਏ ਯਿਸੂ ਰਾਜਾ। ਇੱਕ ਇੱਕ ਜੀਵਨ ਵਿੱਚ ਤੁਹਾਡੇ ਨਾਂ ਦੀ ਆਜ਼ਾਦੀ ਆ ਜਾਏ ਪਿਆਰੇ ਪਰਮੇਸ਼ਵਰ। ਮੈਂ ਤੁਹਾਡੇ ਨਾਂ ਦੇ ਵਿੱਚ ਇੱਕ ਇੱਕ ਦੀ ਰਿਹਾਈ ਮੰਗਦੀ ਹਾਂ, ਤੁਹਾਡੇ ਨਾਂ ਦੇ ਦੁਆਰਾ ਇੱਕ ਇੱਕ ਦੀ ਰਿਹਾਈ ਮੰਗਦੀ ਹਾਂ ਯਿਸੂ ਰਾਜਾ। ਹਰ ਇੱਕ ਬੱਚਾ, ਹਰ ਇੱਕ ਭੈਣ ਭਰਾ ਤੁਹਾਡੇ ਨਾਂ ਨੂੰ ਮਹਿਮਾ ਦੇ ਸਕੇ, ਹਰ ਇੱਕ ਬਜ਼ੁਰਗ ਤੁਹਾਡੇ ਨਾਂ ਨੂੰ ਮਹਿਮਾ ਦੇ ਸਕੇ ਪਿਆਰੇ ਪਰਮੇਸ਼ਵਰ। ਜੋ ਲੋਕ ਆਜ਼ਾਦ ਹੋਣਾ ਚਾਹੁੰਦੇ ਆ, ਉਹਨਾਂ ਨੂੰ ਆਜ਼ਾਦੀ ਦਿਓ ਪਿਆਰੇ ਪਰਮੇਸ਼ਵਰ। ਜੋ ਆਜ਼ਾਦ ਹੋਣਾ ਚਾਹੁੰਦੇ ਨਸ਼ਿਆਂ ਤੋਂ, ਉਹਨਾਂ ਨੂੰ ਬਲ ਬਖਸ਼ੋ, ਹਿੰਮਤ ਬਖਸ਼ੋ, ਤਾਕਤ ਬਖਸ਼ੋ, ਤਾਂ ਜੋ ਉਹ ਨਸ਼ਿਆਂ ਨੂੰ ਛੱਡ ਕੇ ਸਿੱਧੇ ਰਾਹ 'ਤੇ ਚੱਲ ਸਕਣ। ਉਹਨਾਂ ਨੂੰ ਇੱਕ ਅੱਛਾ ਮਾਰਗ ਮੁਹੱਈਆ ਕਰੋ ਪਵਿੱਤਰ ਪਰਮੇਸ਼ਵਰ ਜੀ। ਉਹਨਾਂ ਨੂੰ ਇੱਕ ਅੱਛਾ ਮਾਰਗ ਮੁਹੱਈਆ ਕਰੋ ਯੀਸੂ ਰਾਜਾ। ਇੱਕ ਇੱਕ ਜੀਵਨ ਵਿੱਚ ਤੁਹਾਡਾ ਕਾਰਯ ਹੋਵੇ। ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ, ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਯਿਸੂ ਜੀ। ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ।
ਅੱਜ ਦੀ ਪ੍ਰਾਰਥਨਾ ਇੱਕ ਇੱਕ ਲਈ ਬਰਕਤ ਔਰ ਆਸ਼ੀਸ਼ ਦਾ ਕਾਰਨ ਹੋਵੇ। ਅੱਜ ਦੀ ਪ੍ਰਾਰਥਨਾ ਛੁਟਕਾਰੇ ਦਾ ਕਾਰਨ ਹੋਵੇ। ਅੱਜ ਦੀ ਪ੍ਰਾਰਥਨਾ ਛੁਟਕਾਰੇ ਦਾ ਕਾਰਨ ਹੋਵੇ। ਉਹ ਭੈਣ ਭਰਾਵਾਂ ਲਈ ਜੋ ਨਸ਼ਿਆਂ ਦੇ ਜਕੜੇ ਹੋਏ ਆ, ਉਹਨਾਂ ਨੂੰ ਆਜ਼ਾਦ ਕਰੋ। ਤੁਹਾਡਾ ਪਵਿੱਤਰ ਆਤਮਾ ਉਹਨਾਂ ਦੀ ਅਗਵਾਈ ਕਰੇ। ਤੁਹਾਡਾ ਪਵਿੱਤਰ ਆਤਮਾ ਉਹਨਾਂ ਨੂੰ ਨਸ਼ਿਆਂ ਤੋਂ ਆਜ਼ਾਦ ਕਰੇ। ਯਿਸੂ ਜੀ, ਚੰਗਾ ਔਰ ਚੋਖਾ ਜੀਵਨ ਦਿਓ, ਰਿਹਾਈ ਵਾਲਾ ਜੀਵਨ ਦੇ ਦਿਓ। ਤੁਹਾਡਾ ਸ਼ੁਕਰ ਕਰਦੀ ਮੈਂ, ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ। ਪਵਿੱਤਰ ਪਰਮੇਸ਼ਵਰ, ਇੱਕ ਇੱਕ ਨੂੰ ਛੂ ਲਓ ਯਿਸੂ ਰਾਜਾ, ਇੱਕ ਇੱਕ ਨੂੰ ਛੂ ਲਓ ਯਿਸੂ ਰਾਜਾ, ਇੱਕ ਇੱਕ ਨੂੰ ਛੂ ਲਓ ਯਿਸੂ ਰਾਜਾ। ਤੁਹਾਡਾ ਮੈਂ ਸ਼ੁਕਰ ਕਰਦੀ ਯਿਸੂ ਜੀ, ਮੈਂ ਤੁਹਾਡਾ ਹੀ ਸ਼ੁਕਰ ਕਰਦੀ ਪਿਆਰੇ ਪਰਮੇਸ਼ਵਰ। ਇਹ ਨੌਜਵਾਨ ਬੱਚੇ, ਭੈਣ ਭਰਾ ਜੋ ਗਲਤ ਰਸਤੇ ਤੇ ਚੱਲ ਰਹੇ ਪਿਆਰੇ ਪਰਮੇਸ਼ਵਰ, ਜਿਨ੍ਹਾਂ ਦੇ ਜੀਵਨ ਨੂੰ ਨਸ਼ੇ ਨੇ ਖਰਾਬ ਕਰ ਦਿੱਤਾ ਆ, ਉਹਨਾਂ ਦੇ ਜੀਵਨਾਂ ਨੂੰ ਪਿਆਰੇ ਪਰਮੇਸ਼ਵਰ ਬਖਸ਼ ਦਿਓ ਪਿਆਰੇ ਪਰਮੇਸ਼ਵਰ। ਉਹਨਾਂ ਦੇ ਜੀਵਨਾਂ ਨੂੰ ਅੱਛੇ ਰਸਤੇ ਤੇ ਚੱਲਣ ਦੀ ਹਿੰਮਤ ਔਰ ਤਾਕਤ ਦੇ ਦਿਓ ਪਿਆਰੇ ਪਰਮੇਸ਼ਵਰ। ਉਹ ਤੁਹਾਡੇ ਨਾਮ ਦਾ ਨਸ਼ਾ ਕਰਨ, ਪ੍ਰਭੂ ਯਿਸ਼ੂ ਮਸੀਹ ਦੇ ਨਾਮ ਦਾ ਨਸ਼ਾ ਕਰਨ। ਯਿਸੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਯਿਸੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ। ਮੈਂ ਪੂਰੇ ਵਰਲਡ ਦੇ ਬੱਚਿਆਂ ਨੂੰ, ਭੈਣ ਭਰਾਵਾਂ ਨੂੰ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪ ਦਿੰਦੀ। ਪੂਰੇ ਸੰਸਾਰ ਉੱਤੇ ਤੁਹਾਡਾ ਨਾਮ ਉੱਚਾ ਕੀਤਾ ਜਾਏ, ਤੁਹਾਡਾ ਨਾਮ ਰੋਸ਼ਨ ਕੀਤਾ ਜਾਏ। ਲੋਕ ਜਾਣ ਜਾਣ ਸੱਚਮੁੱਚ ਤੁਸੀਂ ਜ਼ਿੰਦਾ, ਤੁਸੀਂ ਪਵਿੱਤਰ ਖੁਦਾ ਹੋ। ਤੁਹਾਡੇ ਤੋਂ ਤੁਲ ਹੋਰ ਕੋਈ ਨਹੀਂ ਜਿਸ ਤੋਂ ਅਸੀਂ ਬਚਾਏ ਜਾਣਾ। ਪਵਿੱਤਰ ਪਰਮੇਸ਼ਵਰ, ਰਿਹਾਈ ਤੁਹਾਡੇ ਨਾਂ ਦੇ ਵਿੱਚ ਆ, ਸ਼ਿਫਾ ਤੁਹਾਡੇ ਨਾਂ ਦੇ ਵਿੱਚ ਆ, ਆਜ਼ਾਦੀ ਯੀਸ਼ੂ ਨਾਮ ਦੇ ਵਿੱਚ ਆ। ਯਿਸੂ ਜੀ, ਮੈਂ ਤੁਹਾਡਾ ਸ਼ੁਕਰ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ। ਮੈਂ ਵਿਸ਼ਵਾਸ ਕਰਦੀ ਤੁਸੀਂ ਮੇਰੀ ਪ੍ਰਾਰਥਨਾ ਨੂੰ ਸੁਣਿਆ ਯਿਸੂ ਰਾਜਾ। ਜਿੰਨੇ ਬੱਚੇ ਇਸ ਪ੍ਰਾਰਥਨਾ ਨੂੰ ਸੁਣ ਰਹੇ, ਜਿੰਨੇ ਭੈਣ ਭਰਾ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਇੱਕ ਇੱਕ ਜੀਵਨ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ। ਇੱਕ ਇੱਕ ਨੂੰ ਨਸ਼ੇ ਤੋਂ ਆਜ਼ਾਦ ਕਰੋ। ਹਰ ਪ੍ਰਕਾਰ ਦਾ ਨਸ਼ਾ ਤੁਹਾਡੇ ਨਾਂ ਦੇ ਦੁਆਰਾ ਜਾਂਦਾ ਰਹੇ। ਤੰਦਰੁਸਤੀ ਮੁਹੱਈਆ ਕਰੋ। ਤੁਹਾਡਾ ਮੈਂ ਸ਼ੁਕਰ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਦੁਆਰਾ, ਆਮੀਨ, ਆਮੀਨ। ਮੈਂ ਹਰ ਇੱਕ ਬੱਚੇ ਨੂੰ ਪ੍ਰਭੂ ਯਿਸ਼ੂ ਮਸੀਹ ਦੇ ਹੱਥਾਂ ਵਿੱਚ ਸੌਂਪ ਦਿੰਦੀ ਹਾਂ। ਉਹ ਬੱਚੀਆਂ, ਉਹ ਬੇਟੀਆਂ, ਉਹ ਭੈਣਾਂ ਜੋ ਨਸ਼ਾ ਕਰਦੀਆਂ ਆ, ਮੈਂ ਉਹਨਾਂ ਨੂੰ ਵੀ ਪ੍ਰਭੂ ਯਿਸ਼ੂ ਮਸੀਹ ਦੇ ਹੱਥਾਂ ਵਿੱਚ ਸੌਂਪ ਦਿੰਦੀ ਹਾਂ, ਕਿਉਂਕਿ ਸਮਾਂ ਬਹੁਤ ਮਾੜਾ ਆ, ਪਤਾ ਨਹੀਂ ਪ੍ਰਭੂ ਯਿਸ਼ੂ ਮਸੀਹ ਨੇ ਕਦੋਂ ਆ ਜਾਣਾ ਆ। ਸਾਰੇ ਆਪਣਾ ਜੀਵਨ ਪ੍ਰਭੂ ਯਿਸ਼ੂ ਮਸੀਹ ਦੇ ਹੱਥਾਂ ਵਿੱਚ ਸੌਂਪੋ, ਤਾਂ ਜੋ ਅਸੀਂ ਆਪਣੇ ਆਪ ਨੂੰ ਪ੍ਰਭੂ ਯਿਸ਼ੂ ਮਸੀਹ ਦੇ ਲਈ ਤਿਆਰ ਕਰ ਸਕੀਏ। ਤੋ ਸਾਰਿਆਂ ਨੂੰ ਸਲਾਮ, ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਆਮੀਨ।